ਦੋਸਤੋ, ਆ ਪ੍ਰਵਾਸੀਆਂ ਦੇ ਹਾਲ ਦੇਖੋ। ਇਕੱਲਾ ਜਾਣਾ ਹੀ ਇੱਕ ਪੰਜਾਬੀ ਮੁੰਡੇ ਦੇ ਗਲ ਪੈ ਰਿਹਾ ਹੈ। ਦੇਖੋ ਕਿਵੇਂ ਗਲ ਪੈ ਰਿਹਾ ਹੈ ਕਿ ਵੀਡੀਓ ਦੇਖਣ ਵਾਲੇ ਨੂੰ ਵੀ ਗੁੱਸਾ ਚੜ ਜਾਵੇ ਕਿ ਇਹਦੇ ਦੋ ਚਪੇੜਾਂ ਲਾ ਛੱਡੀਏ। ਉਹ ਕਹਿੰਦਾ ਹੈ, ਜਿਸ ਨੂੰ ਮਰਜ਼ੀ ਬੁਲਾ ਲਓ, ਮੈਂ ਕਿਸੇ ਤੋਂ ਨਹੀਂ ਡਰਦਾ ਤੇ ਮੈਂ ਤੇ ਐਵੇਂ ਹੀ ਰਹਾਂਗਾ ਜਿਵੇਂ ਰਹਿੰਦਾ ਹਾਂ। ਦੇਖੋ, ਤੁਸੀਂ ਵੀ ਇਸ ਦੇ ਬਿਆਨ ਸੁਣੋ, ਆਪਣੀ ਰਾਏ ਕਮੈਂਟ ਵਿੱਚ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।
ਉਹ ਜਿਹੜਾ ਮਰਜ਼ੀ ਨੂੰ ਬੁਲਾਓ ਤੁਸੀਂ, ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ। ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਮੈਂ ਜੋ ਅਫਸਰ ਚੱਲ ਜਾਂਦੇ, ਅਸੀਂ ਫੁੱਦੂ ਆ?
ਤੂੰ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਪਨੀ ਕੰਪਨੀ ਕਿਹੜੀ ਹੈ?
ਹੈਂ? ਬਸ ਤੁਸੀਂ ਫੋਟੋਆਂ ਲਾਓ, ਲੱਭੋ ਕਿਹੜੇ ਕੰਪ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਉਹ ਦੱਸ ਕਿਹੜੀ ਕੰਪਨੀ ਕਿਹੜੀ ਕਿਹੜੀ ਕੰਪਨੀ ਦਾ? ਮੈਂ ਤੇਰੇ ਕੋਲ
ਮੈਂ ਨਹੀਂ ਨਾ ਦੱਸਣਾ। ਇਹ ਅਫਸਰ ਜਾ ਰਿਹਾ, ਇਹਨਾਂ ਨੂੰ ਰੋਕੋ। ਭੈਣ ਚੋ ਅਸੀਂ ਫੁੱਦੂ ਆ? ਹੈਂ? ਅਫਸਰ ਜਾਂਦੇ ਆ, ਭੈਣ ਚੋ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈਂਦੇ ਆ। ਹੈਂ? ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਬੋਲਦੇ ਆ?
ਕੰਪਨੀ ਮੈਂ ਤੁਹਾਡੀ ਕੰਪਨੀ ਚ ਆ, ਦੱਸੋ।
ਥੋੜੀ ਕੰਪਨੀ ਨਾ ਕੀ ਤੇਰਾ?
ਹਾਂ, ਤੁਹਾਡੀ ਕੰਪਨੀ ਚ ਆ। ਹਾਂ?
ਨਾ ਕੀ ਤੇਰਾ?
ਕੁਨਾਲ ਸਿੰਘ ਨਾ ਆਏ, ਰਾਜਪੂਤ ਆ।
ਰਾਜਪੂਤ ਹੈ ਨਾ?
ਹਾਂ, ਰਾਜਪੂਤ ਆ।
ਹਾਂ, ਕੋਈ ਗੱਲ ਨੀ।
ਮੇਰਾ ਬਾਪ ਵੀ ਇੱਥੇ ਲੱਗਿਆ, ਜਿਹੜਾ ਪਟਣਾ ਪਟ- ਪਟਾ ਦਿਓ।
ਕੋਈ ਗੱਲ ਤੇਰਾ ਤੇਰਾ ਹੁਣ ਹੁਣੇ ਪੁੱਟ ਤੇਰਾ, ਰੁਕ ਜਾ।
ਹੈਂ? ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ, ਰੁਕ ਜਾ।
ਅਸੀਂ ਫੁੱਦੂ ਬੈਠੇ ਆ ਇੱਥੇ?
ਨਹੀਂ, ਤੂੰ ਵਧੀਆ, ਤੂੰ ਬਹੁਤ ਵਧੀਆ ਬੰਦਾ, ਤੂੰ ਵਧੀਆ ਬੰਦਾ, ਬਹੁਤ ਵਧੀਆ।
ਅਫਸਰ ਭੈਣ ਚੋ ਗੱਡੀਆਂ ਲੈ ਕੇ ਜਾਂਦੇ ਆ। ਵਧੀਆ ਤਾਂ ਅੱਜ ਨਹੀਂ, ਬਾਰਾਂ ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਟ ਦਾ।
ਹਾਂ, ਤੇਰੀ ਹੁਣ ਤੇਰੀ ਕਿਹੜੀ ਘਾਟ ਹੈਗੀ ਤੇਰੇ ਵਾਸਤੇ?
ਆ ਝੁੱਗੀਆਂ 'ਚ ਮੈਂ ਜੰਮਿਆ।
ਤੂੰ ਤੇਰੀ ਘਾਟ ਕਾਹਦੀ?
ਘਾਟ ਕਾਹਦੀ? ਅਫਸਰਾਂ ਨੂੰ ਰੋਕੋ, ਅਫਸਰਾਂ ਨੂੰ ਰੋਕੋ, ਅਫਸਰਾਂ ਨੂੰ ਰੋਕੋ।
ਦੱਸ ਦੇ ਮੈਨੂੰ। ਤੂੰ ਉਹਦਾ ਦਾ ਘਾਟ ਕਾਹਦੀ? ਚੁੱਪ ਕਰਕੇ ਬੋਲੀ ਆਤੇ ਆਤੇ ਬੋਲੀ ਆਤੇ ਜ਼ੁਬਾਨ ਕੋਲ ਬੋਲੀ।
ਆਸਤੇ ਨਹੀਂ ਬੋਲੂੰਗਾ। ਮੈਨੂੰ ਥਾਣੇ ਲੈ ਕੇ ਜਾਣਾ, ਚਲੋ ਚਲੋ।
ਉੱਥੇ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਹਾਂ, ਥਾਣੇ ਲੈ ਕੇ ਚੱਲ। ਪਿੱਛੇ ਮੈਂ ਵੀਡੀਓ ਇੱਥੇ ਮੂਵੀ 'ਚ ਲੱਗਿਆ ਵਾ, ਤੁਸੀਂ ਬਣਾਓ ਜਿਹੜਾ ਬਣਾਉਣਾ।
ਮੈਂ ਕਿਹਾ ਪਿੱਛੇ ਹੋ ਜਾ, ਪਿੱਛੇ ਹੋ ਜਾ,
ਜਾਓ, ਜਿਹਨੂੰ ਸੈਂਡ ਕਰਨਾ ਕਰੋ।
ਤੂੰ ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਆ ਮੈਂ ਪਿੱਛੇ ਹੀ ਆ, ਪਿੱਛੇ ਹੀ ਆ। ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ।
ਦੇਖ ਲਓ ਇਹਦੇ ਹਾਲ, ਦੇਖ ਲਏ ਤੁਸੀਂ?
ਹਾਲ ਕਿਆ ਦੇਖਣਾ, ਹਾਲ ਕਾਹਦਾ, ਕਿਆ ਹਾਲ ਹੈ? ਹੈਂ? ਅਫਸਰ ਬੰਦਿਆਂ ਨੂੰ ਤੁਸੀਂ ਰੋਕਦੇ ਨਹੀਂ ਭੈਣ ਚੋ। ਆ ਜਿਹੜੇ ਦਸ ਦਸ ਹਜ਼ਾਰ, ਬਾਰਾਂ ਬਾਰਾਂ ਹਜ਼ਾਰ ਚ ਲੱਗੇ ਆ, ਇਹਨਾਂ ਨੂੰ ਇਹਨਾਂ ਦੇ ਉੱਪਰ ਉੱਤਰ ਰੋਬ ਦਿਖਾਉਂਦੇ ਹੋ।
ਬੋਲੀ ਬੋਲੀ ਬੋਲੀ, ਤੈਨੂੰ ਮੈਂ ਕਰਾਉਣਾ।
ਜਿਹਨੂੰ ਬੁਲਾਉਣਾ ਬੁਲਾਓ, ਮੈਂ ਇੱਥੇ ਬੈਠਾ।
ਤੂੰ ਚੁੱਪ ਕਰ ਜਾ। ਮੈਂ ਕਿਹਾ ਗਾਲ ਨਾ।